ਸਾਕਤਾਂ ਦੀ ਮੱਤ ਦੇ ਨੇ। ਪੁੰਨ ਤਾਂ ਔਰ ਪਾਪ ਤਾਂ ਸਾਡੇ ਵੱਸ ਦੀ ਗੱਲ ਹੀ ਨਹੀਂ, ਪਾਪ ਵੀ ਵੱਸ ਦੀ ਗੱਲ ਨਹੀਂ ਹੈ। ਪਾਪ ਕਰਨਾ ਪ੍ਰੈਕਟੀਕਲੀ ਵੱਸ ਦੀ ਗੱਲ ਨਹੀਂ ਹੈ, ਪਾਪ ਸੋਚਣਾ ਵੱਸ ਦੀ ਗੱਲ ਹੈ, ਕਰਨਾ ਵੱਸ ਦੀ ਗੱਲ ਨਹੀਂ। ਪਾਪ ਸੋਚ ਸਕਦਾ, ਕਰ ਨਹੀਂ ਸਕਦਾ। ਜਿਵੇਂ ਸੋਚ ਲੈਂਦਾ ਵੀ ਫਲਾਣੇ ਦਾ ਨੁਕਸਾਨ ਹੋ ਜਵੇ, ਹੋਇਆ ਹੈ ਨਹੀਂ, ਸੋਚ ਸਕਦਾ ਨਾ, ਕਰ ਤਾਂ ਸਕਦਾ ਨਹੀਂ। ਹੋਣਾ ਤਾਂ ਹੈ ਪਰਮੇਸ਼ਰ ਦੇ ਹੁਕਮ ਨਾਲ, ਭਾਣੇ ਨਾਲ, ਉਹਦੀ ਇੱਛਾ ਨਾਲ। ਜੀਵ ਦੀ ਇੱਛਾ ਨਾਲ ਕੁਝ ਨਹੀਂ ਹੋਣਾ। ਜਦ ਹੋ ਹੀ ਨਹੀਂ ਸਕਦਾ ਪ੍ਰੈਕਟੀਕਲੀ ਪੁੰਨ ਕਰਨਾ ਸਾਡੇ ਵੱਸ ਦੀ ਗੱਲ ਨਹੀਂ, ਨਾ ਪਾਪ ਕਰਨਾ। ਪਾਪ ਕਰਨ ਵਾਲਾ ਬੁਰਾ ਹੁੰਦਾ, ਜਿਹੜਾ ਪਾਪੀ ਉਹ ਬੁਰਾ ਹੋ ਨਾ। ਪਾਪ ਬੁਰਾ ਪਾਪੀ ਕੋ ਪਿਆਰਾ, ਜਿਹੜਾ ਪਾਪੀ ਉਹਨੂੰ ਪਿਆਰਾ। ਹੁਕਮ ਦਾ ਵਿਰੋਧ ਕਰਨਾ ਹੀ ਪਾਪ ਹੈ, ਪਰ ਵਿਰੋਧ ਅਸੀਂ ਸੋਚ ਸਕਦੇ ਹਾਂ, ਕਰ ਨਹੀਂ ਸਕਦੇ। ਵਿਰੋਧ ਵੀ ਸੋਚਦੇ ਹੀ ਹਾਂ। ਸਾਨੂੰ ਜਿਹੜਾ ਭਾਣਾ ਮਿੱਠਾ ਨਹੀਂ ਲੱਗਦਾ, ਇਹ ਪਾਪ ਹੈ। ਤੇ ਵਰਤਦਾ ਤਾਂ ਫਿਰ ਸਭ ਕੁਝ ਵਰਤੇ ਤੇਰਾ ਭਾਣਾ। ਭਾਣਾ ਕਿਹੜਾ ਸਾਡੇ ਸੋਚੇ ਤੇ ਹਟ ਗਿਆ ਵਰਤਣ ਤੇ, ਉਹ ਤਾਂ ਆਪਣਾ ਉਵੇਂ ਹੀ ਚੱਲਦਾ ਹੈ। ਸਾਡੀ ਜਿਹੜੀ ਸੋਚ ਹੈ ਭਾਣੇ ਤੋਂ ਖਿਲਾਫ, ਇਹੀ ਪਾਪ ਹੈ। ਜੋ ਅਸੀਂ ਸੋਚਿਆ ਸੀ ਹੋਇਆ ਨਹੀਂ, ਉਹ ਪਾਪ ਹੈ। ਜੋ ਸੋਚਿਆ ਸੀ ਹੋ ਗਿਆ, ਉਹ ਨਹੀਂ ਪਾਪ ਹੈ, ਉਹ ਤਾਂ ਉਹਦਾ ਭਾਣਾ ਸੀ। ਇਸ ਕਰਕੇ ਪਾਪ ਪੁੰਨ ਹਮਰੇ ਬਸ ਨਹੀਂ। ਤਾਂ ਹੀ ਕਿਹਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਬੁਰਾ ਨਹੀਂ ਸਾਡੇ 'ਚ ਕੋਈ ਵੀ ਹੈ। ਬੁਰਾ ਤਾਂ ਤਾਂ ਹੈ ਜੇ ਬੁਰਾਈ ਕਰ ਸਕੀਏ। ਉਹ ਬੁਰਾਈ ਨਹੀਂ ਕਰ ਸਕਦਾ, ਸਭ ਉਹਦੇ ਭਾਣਾ ਵਰਤਦਾ, ਸਭ ਕੁਝ ਵਰਤੇ ਤੇਰਾ ਭਾਣਾ। ਬੁਰਾ ਹੋਇਆ ਜਿਹੜਾ ਬੁਰਾਈ ਕਰ ਸਕੇ, ਕਰਨ ਦੀ ਤਾਂ ਸਾਡੇ ਸਮਰੱਥਾ ਹੈ ਨਹੀਂ ਬੁਰਾਈ। ਹਮ ਨਹੀਂ ਚੰਗੇ, ਪਰ ਚੰਗੇ ਨਹੀਂ ਹੈਗੇ। ਚੰਗੇ ਕਿਉਂ ਨਹੀਂ? ਸਾਡੀ ਸੋਚ ਚੰਗੀ ਨਹੀਂ, ਭਾਣਾ ਮਿੱਠਾ ਨਹੀਂ ਲੱਗਦਾ। ਚੰਗੇ ਤਾਂ ਹੁੰਦੇ ਜੇ ਭਾਣਾ ਮਿੱਠਾ ਲੱਗਦਾ। ਚੰਗੇ ਉਹ ਨੇ ਜੇ ਭਾਣਾ ਮਿੱਠਾ ਕਰਕੇ ਮੰਨਦੇ ਨੇ। ਬੁਰੇ ਅਸੀਂ ਬਣ ਨਹੀਂ ਸਕਦੇ, ਬੁਰੇ ਸਾਡਾ ਬੁਰਾਈ ਸਾਡੇ ਵੱਸ ਦੀ ਗੱਲ ਹੈ ਨਹੀਂ। ਚੰਗੇ ਅਸੀਂ ਹਾਂ ਨਹੀਂ, ਚੰਗੇ ਵੀ ਨਹੀਂ ਹੈਗੇ। ਬੁਰਾ ਨਹੀਂ ਕੋਈ, ਬੁਰਾ ਵੀ ਕੋਈ ਨਹੀਂ ਹੈ। ਬੁਰਾ ਹੋਇਆ ਜਿਹੜਾ ਬੁਰਾਈ ਕਰ ਸਕੇ, ਕਰਨਾ ਕਰਨਾ ਤਾਂ ਕਹਿੰਦੇ ਬਸ ਦੀ ਗੱਲ ਹੈ ਹੀ ਨਹੀਂ। ਕੁਛ ਨਹੀਂ ਕੋਈ ਕਰ ਸਕਦਾ, ਇਹ ਸਭ ਵਹਿਮ ਹੈ, ਇਹ ਅਗਿਆਨਤਾ ਹੈ, ਕੁਛ ਕਰ ਸਕਦਾ ਕੋਈ।
Gurbani ਨਹੀਂ ਇਸ ਗੱਲ ਨੂੰ ਮੰਨਦੀ। ਹਾਂ, ਚੰਗੇ ਨਹੀਂ, ਭਾਣੇ 'ਚ ਨਹੀਂ ਚੱਲਦੇ। ਜਾਂ ਮੰਨਦੇ ਹਾਂ ਵੀ ਉਹਦੇ ਕਰੇ ਤੇ ਸਭ ਕੁਝ ਹੁੰਦਾ ਹੈ, ਉੱਤੋਂ ਉੱਤੋਂ ਮੰਨਦੇ ਹਾਂ, ਅੰਦਰੋਂ ਨਹੀਂ ਮੰਨਦੇ। ਜੇ ਅੰਦਰੋਂ ਮੰਨਣਗੇ ਫਿਰ ਚੰਗੇ ਆ। ਮੰਨਦੇ ਜ਼ਰੂਰ ਨਾ, ਸਾਰੇ ਕਹਿੰਦੇ ਨੇ ਵੀ ਜੋ ਕੁਝ ਵਰਤੇ ਤੇਰਾ ਭਾਣਾ। ਮੁਸਲਮਾਨ ਵੀ ਮੰਨਦੇ ਨੇ, ਸਾਰੇ ਮੰਨਦੇ ਨੇ, ਮੰਨ ਵੀ ਲੈਂਦੇ ਨੇ, ਮੁੱਕਰ ਵੀ ਜਾਂਦੇ ਨੇ। ਉਹ ਜਦ ਮੰਨ ਕੇ ਮੁੱਕਰ ਜਾਵੇ ਉਹ ਚੰਗਾ ਨਹੀਂ ਹੁੰਦਾ ਆਦਮੀ। ਗੱਲ ਮੰਨ ਵੀ ਗਿਆ ਚਾਰ ਆਦਮੀ ਜੇ ਉੱਥੇ ਜਾ ਕੇ ਮੁੱਕਰ ਵੀ ਗਿਆ, ਹੁਣ ਉਹਨੂੰ ਚੰਗਾ ਕੌਣ ਕਹੂਗਾ? ਕਹੂਗਾ ਚੰਗਾ? ਬਸ ਆਹ ਗੱਲੋਂ ਚੰਗੇ ਨਹੀਂ ਹੈਗੇ। ਸੱਚ ਨੂੰ ਮੰਨ ਵੀ ਜਾਂਦਾ, ਝਟਪਟ ਮੁੱਕਰ ਵੀ ਜਾਂਦਾ। ਉਹ ਮੰਨ ਕੇ ਮੁੱਕਰਿਆ ਹੋਇਆ ਆਦਮੀ ਚੰਗਾ ਨਹੀਂ ਹੁੰਦਾ, ਕਰ ਨਹੀਂ ਕੋ ਸਕਦਾ ਕੋਈ ਵੀ। ਸਮਝੇ?
ਲੱਖ ਨੇਕੀਆਂ ਚੰਗਿਆਈਆਂ ਲੱਖ ਪੁੰਨਾਂ ਪ੍ਰਵਾਨ।
ਜਿਹੜਾ ਇਹੀ ਗੱਲ ਹੈ, ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹਾਲ। ਚੰਗਾ ਬਣਦਾ ਬਣਦਾ ਮਾੜੀ ਜਿਹੀ ਗੱਲ ਪਿੱਛੇ ਚੰਗਾ ਬਣਨੋਂ ਰਹਿ ਗਿਆ, ਖੱਟਿਆ ਵੀ ਕੁਛ ਨਹੀਂ ਬੁਰਾ ਬਣ ਕੇ। ਯਾਨੀ ਚੰਗਿਆਈ ਤੋਂ ਖਾਰਜ ਹੋ ਕੇ ਚੰਗਿਆਂ ਦੀ ਲਿਸਟ ਵਿੱਚੋਂ ਨਿਕਲੇ, ਖੱਟਿਆ ਤਾਂ ਕੁਝ ਨਹੀਂ। ਕੀ ਖੱਟਿਆ? ਐਵੇਂ ਬੁਰਾਈ ਲੈ ਲਈ, ਸੋਚ ਕੇ ਹੀ ਬੁਰਾਈ ਲਈ ਹੈ ਨਾ ਕਰਕੇ। ਸੋ ਵੇਦ ਕਹਿੰਦਾ ਸੋਚ ਕੇ ਬੁਰਾਈ ਲਈ ਹੈ ਤਾਂ। ਵੇਦ ਕਹਿੰਦਾ ਮਨਸਾ ਪਾਪ ਪਾਪ ਹੈ ਇਹਦਾ, ਮਨ ਦੀ ਜਿਹੜੀ ਇੱਛਾ ਉਹੀ ਪਾਪ ਹੈ ਇਹਦੀ। ਪ੍ਰੈਕਟੀਕਲੀ ਕੁਝ ਨਹੀਂ ਕਰ ਸਕਦਾ, ਉਹੀ Gurbani ਕਹਿੰਦੀ। ਲੇਕਿਨ ਸਿਮਰਤੀ ਇਹ ਤੋਂ ਉਲਟ ਕਹਿੰਦੀ ਹੈ। ਸਿਮਰਤੀ ਸੰਸਾਰੀ ਕਾਨੂੰਨ ਹੈ ਨਾ, ਸੰਸਾਰੀ ਕਾਨੂੰਨ ਇਹ ਤਾਂ ਹੈ ਨਹੀਂ ਵੀ ਕਿਸੇ ਬੰਦੇ ਨੇ ਬੰਦਾ ਮਾਰਤਾ ਆਪਾਂ ਕਹੀਏ ਵੀ ਇਹ ਤਾਂ ਰੱਬ ਨੇ ਮਰਵਾਇਆ। ਦੁਨਿਆਵੀ ਕਾਨੂੰਨ ਨਹੀਂ ਇਹ ਗੱਲ ਮੰਨੂਗਾ, ਦੁਨਿਆਵੀ ਕਾਨੂੰਨ ਦੇ ਫਿੱਟ ਨਹੀਂ ਹੈ ਇਹ ਗੱਲ। ਜਿਹੜਾ ਸੰਸਾਰੀ ਕਾਨੂੰਨ ਹੈ ਹੋਰ ਤਰ੍ਹਾਂ ਦਾ ਹੈ, ਜਿਹੜਾ ਦਰਗਾਹੀ ਕਾਨੂੰਨ ਹੈ ਹੋਰ ਤਰ੍ਹਾਂ ਦਾ। ਇਸ ਕਰਕੇ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ, ਇਹਨਾਂ ਜੋੜ ਨਹੀਂ ਆ ਸਕਦਾ। ਸੰਸਾਰੀ ਕਾਨੂੰਨ ਹੋਰ ਰਹੂਗਾ, ਸਿਮਰਤੀ ਦਾ ਕਾਨੂੰਨ ਸੰਸਾਰੀ ਕਾਨੂੰਨ ਹੈ, ਇਹ ਜਿਹੜਾ ਦਰਗਾਹੀ ਕਾਨੂੰਨ ਹੈ, ਦੋਵਾਂ ਦਾ ਫਰਕ ਤਾਂ ਰਹਿਣਾ ਹੀ ਹੈ। ਉਹਦਾ ਰਾਜੇ ਵਾਸਤੇ ਜੋ ਹਕੂਮਤ ਕਰਨੀ ਹੈ ਜਿਹਨੇ ਸਮਾਜ ਦੇ ਵਿੱਚ, ਉਹ ਸਮਾਜਿਕ ਕਾਨੂੰਨ ਹੈ, ਸਾਡਾ ਕਾਨੂੰਨ ਬਣਾਇਆ ਹੈ ਇੱਥੇ, ਉਹ ਇਹੋ ਜਿਹਾ ਹੀ ਰਹੂਗਾ। ਉਹ ਇਹੋ ਜਿਹਾ ਨਾ ਰਿਹਾ ਤਾਂ ਫਿਰ ਉਹਦਾ ਮਿਸਯੂਜ਼ ਹੋ ਜਾਊਗਾ ਇਹਦਾ ਫਿਰ ਤਾਂ। ਹਾਂਜੀ,
ਲੱਖ ਨੇਕੀਆਂ ਚੰਗਿਆਈਆਂ ਲੱਖ ਪੁੰਨਾਂ ਪ੍ਰਵਾਨ।
ਲੱਖ ਨੇਕੀਆਂ ਚੰਗਿਆਈਆਂ, ਲੱਖਾਂ ਨੇਕੀਆਂ ਹੋਣ ਕਿਸੇ ਆਦਮੀ ਦੇ ਵਿੱਚ ਜਿਹੜੀ ਇਹਨੂੰ ਅਸੀਂ ਨੇਕੀ ਸਮਝਦੇ ਹਾਂ, ਚੰਗਿਆਈਆਂ ਲੱਖਾਂ ਹੋਣ ਜਿਹਨੂੰ ਅਸੀਂ ਚੰਗਿਆਈ ਸਮਝਦੇ ਹਾਂ। ਬਹੁਤ ਸਾਰੀਆਂ ਨੇਕੀਆਂ ਅਸੀਂ ਜਿਹੜੀਆਂ ਸਮਝਦੇ ਹਾਂ, ਦਰਗਾਹ 'ਚ ਨੇਕੀਆਂ ਨਹੀਂ ਮੰਨੀਆਂ ਜਾਂਦੀਆਂ।
ਜ਼ਰੂਰੀ ਨਹੀਂ ਹੈ ਵੀ ਜਿਹਨੂੰ ਅਸੀਂ ਨੇਕੀ ਸਮਝਦੀ ਉਹ ਨੇਕੀ ਦਰਗਾਹ 'ਚ ਮੰਨੀ ਜਾਂਦੀ ਹੈ, ਜਿਹਨੂੰ ਅਸੀਂ ਚੰਗਾ ਮੰਨੀਏ, ਕਿਉਂਕਿ ਅੱਡ ਅੱਡ ਮੱਤਾਂ ਨੇ, ਅੱਡ ਅੱਡ ਮੱਤਾਂ ਦੇ ਅੱਡ ਅੱਡ ਮਨੌਤਾਂ ਨੇ, ਇੱਕ ਮਤ ਦੂਈ ਮਤ ਦੇ ਖਿਲਾਫ ਹੈ। ਇਹ ਸਾਡੇ ਆਦਮੀ ਦੀ ਹਰ ਗੱਲ ਮੰਨੀ ਹੋਈ ਦਰਗਾਹ 'ਚ ਮੰਨੀ ਜਾਣੀ ਜ਼ਰੂਰੀ ਨਹੀਂ ਹੈ। ਇਹ ਸਾਡੇ ਆਪਣੇ ਹਿਸਾਬ ਨਾਲ ਨੇ। ਹੁਣ ਮੁਸਲਮਾਨਾਂ ਦੇ ਗਊ ਖਾਣੀ ਪਾਪ ਨਹੀਂ ਹੈ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਇਸ ਗੱਲ ਨੂੰ, ਤੇ ਉਹਨਾਂ ਦੇ ਤਾਂ ਪਾਪ ਨਹੀਂ, ਸਾਡੇ ਪਾਪ ਹੈ। ਇਹ ਤਾਂ ਡਿਫਰੈਂਸਸ ਰਹਿਣਗੇ। ਇਹ ਆਦਮੀ ਦੇ ਆਦਮੀ ਦੀ ਮੱਤ ਹੈ, ਇਹ ਸੰਸਾਰੀ ਆਦਮੀ ਦੀ ਮੱਤ ਹੈ। ਦਰਗਾਹ ਦੋਹਾਂ ਨੂੰ ਕੋਈ ਫਰਕ ਨਹੀਂ ਪੈਂਦਾ, ਦਰਗਾਹ ਦੇ ਦੋਹਾਂ ਵਾਸਤੇ ਇੱਕੋ ਹੀ ਗੱਲ ਹੈ, ਉਹ ਵੀ ਉਹੋ ਜਿਹੇ ਨੇ, ਉਹ ਵੀ ਉਹੋ ਜਿਹੇ ਨੇ। ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾਂ ਪ੍ਰਵਾਨ, ਜਿਹੜੇ ਸੰਸਾਰੀ ਲੋਕਾਂ ਨੂੰ ਪ੍ਰਵਾਨ ਨੇ, ਧਰਮ ਗ੍ਰੰਥਾਂ 'ਚ ਪ੍ਰਵਾਨ ਨੇ।
ਲੱਖ ਪੁੰਨਾ ਪ੍ਰਵਾਨ।
ਅੱਗੇ ਆਊਗਾ ਨਾ
ਲੱਖ ਤਪ ਉੱਪਰ ਤੀਰਥਾਂ ਸਹਿਜ ਜੋਗ ਬੇਬਾਨ।
ਉੱਪਰ ਤੀਰਥ, ਹਾਂ ਲੱਖ ਤੀਰਥ ਤਪ ਕਰ ਲਓ, ਤੀਰਥਾਂ ਤੇ ਬੈਠ ਕੇ ਲੱਖ ਪ੍ਰਕਾਰ ਦੇ ਸਹਿ ਯੋਗ ਕਰ ਲਓ, ਤੁਸੀਂ ਯੋਗ ਕਰ ਲਓ ਟਿਕਾ ਮਨ ਨੂੰ ਟਿਕਾਉਣ ਦਾ।
ਬੇਬਾਨ।
ਬੇਵਾਣ ਹੈ ਚੁੱਪ ਕਰਕੇ, ਬੇਵਾਣ ਹੁੰਦਾ ਚੁੱਪ ਕਰਕੇ, ਜੋਗੀ ਬੋਲਦਾ ਨਹੀਂ ਨਾ ਹੈਗਾ, ਮੌਨ ਧਾਰਨ ਕਰਕੇ। ਹਾਂ
ਲੱਖ ਸੂਰਤਣ ਸੰਗਰਾਮ ਰਣ ਮੈਂ ਛੁਟੈ ਪ੍ਰਾਣ।
ਲੱਖ ਸੂਰਤਾਂ ਸੁਰਮਤਾਈਆਂ ਕਰ ਲਓ। ਅੱਗੇ ਇਹਨਾਂ ਨੇ ਕਿਹਾ ਹੋਇਆ ਵੀ ਜਿਹੜਾ ਜੰਗ ਦੇ ਵਿੱਚ ਸ਼ਹੀਦ ਹੋ ਜਾਵੇ ਨਾ, ਸਾਹਮਣੇ ਮੱਥੇ ਉਹ ਮੁਕਤ ਹੋ ਜਾਂਦਾ। Gurbani ਨਹੀਂ ਮੰਨਦੀ ਇਸ ਗੱਲ ਨੂੰ। ਆ ਜਿਹੜੇ ਮੁੰਡੇ ਮਰਵਾਉਂਦੇ ਆ ਅੱਤਵਾਦੀ, ਇਸ ਤਾਂ ਮਰਵਾਉਂਦੇ ਨੇ, ਆ Gurbani ਨੇ ਰੱਦ ਕੀਤੀ ਹੋਈ ਹੈ ਗੱਲ, Gurbani ਨਹੀਂ ਮੰਨਦੀ ਇਹਨਾਂ ਗੱਲਾਂ ਨੂੰ। ਉਹ ਮਿਸਯੂਜ਼ ਕਰਕੇ ਨਾ ਹਿੰਦੂ ਮਤ ਦੀ ਉਹ ਮੁੰਡੇ ਮਰਵਾਤੇ ਸਾਰੇ ਸ਼ਹੀਦ ਬਣਾ ਕੇ। Gurbani ਦਾ ਕਹਿੰਦੀ ਹੈ
ਹੱਥ ਕਰ ਮਨ।
ਹੱਠ ਹੱਠ ਕਰ ਮਰੇ ਨਾ ਲੇਖੇ ਪਾਏ, ਉਹ ਤਾਂ ਹਠ ਯੋਗ ਹੈ। ਅੱਗੇ ਥੋੜਾ ਥੋੜਾ ਸਰੀਰ ਕਟਾ ਕੇ ਹੋਮ ਕਰਦੇ ਸੀ, ਉਹ ਕਿਤੇ ਮੁਕਤ ਹੋ ਜਾਂਦੇ ਸੀ। ਮੁਕਤੀ ਗਿਆਨ ਤੋਂ ਬਿਨਾਂ ਨਹੀਂ ਹੈ। ਇਹ ਹਉਮੈ ਪੈਦਾ ਕਰਦੇ ਨੇ ਸਾਰੇ। ਹਾਂ
ਲੱਖ ਸੁਰਤੀ ਲੱਖ ਗਿਆਨ ਧਿਆਨ ਪੜੀਏ ਪਾਠ ਪੁਰਾਣ।
ਲੱਖ ਪ੍ਰਕਾਰ, ਹਾਂ ਲੱਖ ਪ੍ਰਕਾਰ ਦੇ ਧਿਆਨ ਨੇ, ਸੁਰਤੀ ਧਿਆਨ ਜੋੜਨ ਦੇ ਲੱਖਾਂ ਤਰੀਕੇ ਨੇ, ਧਿਆਨ ਟਿਕਾਉਣ ਦੇ ਆਪਣੇ ਆਪਣੇ ਤਰੀਕੇ ਨੇ। ਲੱਖ ਗਿਆਨ ਧਿਆਨ ਨੇ, ਗਿਆਨ ਧਿਆਨ ਅਨੇਕਾਂ ਪ੍ਰਕਾਰ ਦੇ ਨੇ।
ਪੜੀਏ।
ਪੜ੍ਹੀਏ।